ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਗੁਰਮੁਖ ਸਿੰਘ। ਅੱਜ ਪਹੁੰਚੇ ਆਂਗੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਹਸਨਪੁਰ ਦੇ ਵਿੱਚ, ਜਿੱਥੇ ਬਾਈ ਮਿੰਟੂ ਜੀ ਕਰਦੇ ਨੇਗੇ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਵਾ। ਉਹਦੇ ਸੁਸਾਇਟੀ ਆਪਾਂ ਸੰਸਥਾ ਦੇ ਵਿੱਚ ਪਹੁੰਚੇ ਆਂਗੇ, ਦੇਖ ਸਕਦੇ ਹੋ ਕਿ ਲੰਗਰ ਇੱਥੇ ਸੇਵਾ ਚੱਲਦੀ ਤੇ ਇੱਧਰ ਬਾਈ ਜੀ ਮਿੰਟੂ ਜੀ ਫਿਰਦੇ ਨੇਗੇ ਆਪਦੇ ਨਾ ਵੀਡੀਓ ਬਣਾਉਂਦੇ, ਤੇ ਇਹਨਾਂ ਨਾਲ ਵੀ ਆਪਾਂ ਬਾਅਦ ਗੱਲਬਾਤ ਕਰਾਂਗੇ। ਤੇ ਸਾਰੇ ਦੇਖ ਸਕਦੇ ਹੋ ਕਿ ਕਿਵੇਂ ਲੰਗਰ ਇੱਥੇ ਗੁਰੂ ਦੀ ਸਰਧਾ ਦੇ ਨਾਲ ਹਨਾ ਬੇਸਹਾਰਿਆਂ ਨੂੰ, ਲੋੜਵੰਦ ਪਰਿਵਾਰਾਂ ਨੂੰ, ਕਿਵੇਂ ਹਨਾ ਲੋਕਾਂ ਨੂੰ, ਮਰੀਜ਼ਾਂ ਦਾ ਹਨਾ ਬਾਈ ਜੀ ਧਿਆਨ ਰੱਖਦੇ ਨੇਗੇ ਪੂਰਾ। ਦੇਖ ਸਕਦੇ ਹੋ ਕਿ ਪੂਰਾ ਸਾਧ ਸੰਗਤ ਜੀ ਪੂਰਾ ਮਰਿਆਦਾ ਦੇ ਨਾਲ ਸੇਵਾ ਬਾਈ ਜੀ ਪੂਰੀ ਐ ਨਿਭਾ ਰਹੇ ਨੇ ਤੇ ਮਰਿਆਦਾ ਦੇ ਨਾਲ ਸੇਵਾ ਨਿਭਾਉਣ ਦੇ ਨਾਲ ਤੇ ਸਾਰਿਆਂ ਨੂੰ ਇੱਥੇ ਇੱਕ ਜਗ੍ਹਾ ਦੇ ਉੱਤੇ ਬਿਠਾ ਕੇ ਲੰਗਰ ਕਿਵੇਂ ਗੁਰੂ ਦੀ ਮਰਿਆਦਾ ਦੇ ਵਿੱਚ ਗੁਰੂ ਘਰ ਦੇ ਵਿੱਚ ਆਪਣੇ ਲੰਗਰ ਚੱਲਦਾ ਹੁੰਦਾ, ਸਾਰੇ ਪਾਸੇ ਇੱਥੇ ਲੰਗਰ ਚਲਾ ਰਹੇ ਨੇ ਕਿਤੇ, ਸਾਰੇ ਪਾਸੇ ਇੱਥੇ ਲੰਗਰ ਚੱਲਦਾ ਵਾ ਤੇ ਸਾਰੇ ਹੀ ਨਾ ਅੱਡ ਅੱਡ, ਕੋਈ ਕਿਹੜੀ ਕਾਟ ਦਾ, ਕੋਈ ਕਿਹੜੀ ਕਾਟ ਦਾ। ਤੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਤੇ ਇੱਥੇ ਕੋਈ ਕਾਟ ਨਹੀਂ ਗੀ। ਸਾਰੇ ਬਾਈ ਮਿੰਟੂ ਤੇ ਮਿੰਟੂ ਹੈ ਨਾ ਸਾਰਿਆਂ ਨੂੰ ਇੱਕ ਬਰਾਬਰ ਦਿੰਦਾ ਤੇ ਇੱਕ ਬਰਾਬਰ ਸਾਰਿਆਂ ਨੂੰ ਰੱਖਦਾ। ਤੇ ਇੱਧਰ ਦੇਖ ਸਕਦੇ ਹੋ ਕਿ ਕਿਵੇਂ ਨਾ ਕੋਈ ਬਜ਼ੁਰਗਾਂ ਤੋਂ ਥੱਲੇ ਨਹੀਂ ਬੈਠਿਆ ਜਾਂਦਾ ਤੇ ਉਹਨਾਂ ਨੂੰ ਅੱਡ ਕੁਰਸੀਆਂ ਲਾਈਆਂ ਹੋਈਆਂ ਨੇ ਕਿ ਜਿੱਥੇ ਇਹਦੇ ਥੱਲੇ ਬੈਠਿਆ ਜਾਂਦਾ ਤੇ ਉਹ ਥੱਲੇ ਬਹਿ ਕੇ ਵੀ ਲੰਗਰ ਆਪਦਾ ਛਕ ਰਹੇ ਨੇਗੇ। ਤੇ ਲੰਗਰ ਛਕਣ ਦੇ ਨਾਲ ਨਾਮ ਜਪ ਤੇ ਇੱਥੇ ਜੋ ਜੋ ਗੁਰੂ ਘਰ ਦੀ ਮਰਿਆਦਾ ਹੁੰਦੀ ਕਿ ਪਾਠ ਸਾਰੇ ਬੰਦੇ ਪਾਠ ਕੇ ਇੱਥੇ ਕਰਦੇ ਨੇਗੇ। ਆਹ ਸੰਸਥਾ ਦੇ ਵਿੱਚ ਆਪਾਂ ਪਹੁੰਚ ਗਏ ਆਂਗੇ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਹਸਨਪੁਰ ਲੁਧਿਆਣੇ ਏਰੀਏ ਦੇ ਵਿੱਚ ਪਿੰਡ ਪੈ ਜਾਂਦਾ ਵਾ ਹਸਨਪੁਰ ਤੇ ਸੁਪਨਿਆਂ ਦੇ ਘਰ ਬਿਲਡਿੰਗ ਵੀ ਇੱਧਰ ਤਿਆਰ ਹੋ ਗਈ ਹੈ, ਸੁਪਨਿਆਂ ਦੇ ਘਰ ਦੀ ਬਿਲਡਿੰਗ ਸਾਰੀ ਤਿਆਰ ਹੋ ਗਈ ਹੈਗੀ। ਤੇ ਦੇਖ ਸਕਦੇ ਹੋ ਕਿ ਤੁਸੀਂ ਤੇ ਉੱਧਰ ਬਾਈ ਮਿੰਟੂ ਵੀ ਫਿਰਦੇ ਨੇ ਤੇ ਮਿੰਟੂ ਬਾਈ ਨਾਲ ਵੀ ਆਪਾਂ ਗੱਲਬਾਤ ਸਾਰੀ ਕਰਾਂਗੇ ਕਿ ਕੀ ਹਨਾ ਜੋ ਜੋ ਕੀ ਪ੍ਰੋਸੀਜਰ ਹੈਗਾ, ਕੀ ਇੱਥੇ ਲੋੜਵੰਦ ਹਨਾ ਹੁੰਦੇ ਨੇ ਕਿ ਜਿਨ੍ਹਾਂ ਜਿਨ੍ਹਾਂ ਨੂੰ ਵੀ ਕੋਈ ਗੱਲਬਾਤ ਹੁੰਦੀ ਹੈ ਸਾਰਿਆਂ ਨੂੰ ਉਵੇਂ ਉਹ ਮਿਲ ਵਰਤਦੇ ਨੇ। ਤੇ ਬਾਈ ਮਿੰਟੂ ਜੀ ਵੀ ਉੱਧਰ ਫਿਰਦੇ ਨੇ ਤੇ ਉਹਨਾਂ ਨੂੰ ਵੀ ਆਪਾਂ ਗੱਲਬਾਤ ਸਾਰੀ ਆਪਾਂ ਕਰਾਂਗੇ ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਸਾਰੀ ਕਰਕੇ ਤੁਹਾਨੂੰ ਦੱਸਾਂਗੇ ਕੀ ਪ੍ਰੋਸੀਜਰ ਆ ਸੁਪਨਿਆਂ ਦੇ ਘਰ ਦਾ। ਤੇ ਸੁਪਨਿਆਂ ਦੇ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਕਿਵੇਂ ਹਨਾ ਬੇਸਹਾਰਾ ਜਾਂ ਕਿਵੇਂ ਮਰੀਜ਼ ਫਿਰਦੇ ਨੇ, ਕਿਵੇਂ ਬਜ਼ੁਰਗ ਕਿਸੇ ਦੇ ਛੱਡੇ ਹੋਏ ਨੇ, ਕੋਈ ਕਿਵੇਂ ਕੋਈ ਕਿਵੇਂ ਹਨਾ ਅੱਡੋ ਅੱਡ ਜੋ ਜੋ ਵੀ ਹੁੰਦਾ ਵਾ ਸਾਰਾ ਕੁਛ ਨਾ ਬਾਈ ਕਿਵੇਂ ਸਾਂਭਦਾ ਹੈਗਾ ਯਾਰ। ਸਭ ਤੋਂ ਵੱਡੀ ਇਹ ਸੇਵਾ ਹੈਗੀ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਹੈਗੀ। ਧੰਨ ਰੱਬ ਰੂਪੀ ਬੰਦਾ ਵਾ ਬਾਈ ਮਿੰਟੂ ਹਸਨਪੁਰ ਵਾਲਾ, ਜਿਨ੍ਹਾਂ ਦੇ ਸੁਪਨਿਆਂ ਦੇ ਘਰ, ਜਿਨ੍ਹਾਂ ਨੇ ਬੇਸਹਾਰਿਆਂ ਨੂੰ ਤੇ ਜਿਨ੍ਹਾਂ ਨੇ ਕਿਵੇਂ ਵੀ ਰੂਪ, ਕੋਈ ਕਿਤੇ ਫਿਰਦਾ ਸੀਗਾ, ਕੋਈ ਕਿਤੇ ਫਿਰਦਾ, ਕੋਈ ਕਿਵੇਂ ਫਿਰਦਾ ਵਾ, ਕੋਈ ਕਿਵੇਂ, ਕੋਈ ਕਿਤੇ ਸੌਂਦਾ, ਕਿਸੇ ਨੂੰ ਜਗ੍ਹਾ ਖਾਣ ਨੂੰ ਮਿਲਦਾ, ਸ਼ਾਮ ਨੂੰ ਨਹੀਂ ਮਿਲਦਾ ਵਾ ਕਿ ਸੁਪਨਿਆਂ ਦੇ ਘਰ ਦੇ ਵਿੱਚ ਇੱਕ ਮਰਿਆਦਾ ਦੇ ਨਾਲ ਸਾਰਿਆਂ ਨੂੰ ਖਾਣ ਪੀਣ ਮਿਲਦਾ ਵਾ। ਤੇ ਸੁਪਨਿਆਂ ਦੇ ਘਰ ਦੇ ਵਿੱਚ ਮੇਨ ਗੱਲ ਆ, ਸਾਰੇ ਧਰਮਾਂ ਦੇ ਲੋਕ ਇੱਥੇ ਰਹਿੰਦੇ ਨੇ, ਸਾਰਿਆਂ ਨੂੰ ਕਿਸੇ ਨਾਲ ਨਹੀਂ ਕੀਤਾ ਜਾਂਦਾ, ਖਾਣਾ ਪੀਣਾ ਸਾਰਿਆਂ ਦਾ ਇੱਕੋ ਥਾਂ ਹੁੰਦਾ ਵਾ, ਖਾਣਾ ਪੀਣਾ ਸਾਰਿਆਂ ਦਾ ਇੱਕੋ ਥਾਂ ਤੇ ਸਾਰਿਆਂ ਨੂੰ ਹੀ ਇੱਕ।